ਵੀਰ ਹੋਣਾ ਨੇ ਅੱਗੇ ਮਠਿਆਈ ਰੱਖੀ ਆ, ਤੋਂ ਫਿਲਹਾਲ ਆਪਾਂ ਛਕਾਂਗੇ ਵੀ, ਛਕ ਕੇ ਜਿੰਨਾ ਵੀਰ ਹੋਣਾ ਮਾਣ ਸਤਿਕਾਰ ਦਿੱਤਾ ਵਾ, ਬਹੁਤ ਵਧੀਆ ਲੱਗਾ ਕਿ ਵੀਰ ਹੋਣੀ ਕਹਿੰਦੇ ਕਿ ਅਸੀਂ ਤੁਹਾਡੀਆਂ ਵੀਡੀਓ ਜਿਹੜੀਆਂ ਉਹ ਫੇਸਬੁੱਕ, YouTube ਦੇ ਉੱਪਰ ਵੇਖਦੇ ਆ। ਸਵਾਗਤ ਹੈ ਦੋਸਤੋ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਮੇਲਾ ਵਿਖਾਲਾਂਗੇ ਖਾਨਪੁਰ ਦਾ, ਜੋ ਕਿ ਇੱਕ ਬੜਾ ਹੀ ਪੁਰਾਣਾ ਤੇ ਮਸ਼ਹੂਰ ਮੇਲਾ ਹੈ। ਖਾਨਪੁਰ ਦੇ ਮੇਲੇ ਦੇ ਵਿੱਚ ਕਾਫੀ ਜ਼ਿਆਦੀ ਸੰਗਤ ਦੂਰੋਂ ਨੇੜੇ ਪਿੰਡਾਂ ਤੋਂ, ਆਲੇ ਦੁਆਲੇ ਤੇ ਨਗਰ ਦੀ ਸੰਗਤ ਆਉਂਦੀ ਆ। ਇੱਥੇ ਤੁਸੀਂ ਵੇਖ ਹੀ ਸਕਦੇ ਹੋ ਮੇਰੇ ਪਿੱਛੇ ਮੋਟਰਸਾਈਕਲ ਵੀ ਕਿੰਨੇ ਲੱਗੇ ਹੋਏ ਆ। ਤੇ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਇਹ ਆ ਵੀ ਜਿਹੜੇ ਵੀਰਾਂ ਨੇ ਅਜੇ ਤੱਕ ਮੇਰੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਨਹੀਂ ਕੀਤਾ, ਉਹ ਜਰੂਰ ਕਰ ਲੈਣ। ਤੇ ਆਓ ਫਿਰ ਤੁਹਾਨੂੰ ਵਿਖਾਉਂਦੇ ਆ mela khanpur ਦਾ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਆਪਣੇ ਪਿੰਡ ਤੋਂ ਚੱਲ ਕੇ ਪਿੰਡ ਖਾਨਪੁਰ। ਖਾਨਪੁਰ ਪਿੰਡ ਦੀ ਜਿਹੜੀ ਖੂਬਸੂਰਤੀ ਆ, ਬਹੁਤ ਹੀ ਬਾਕਮਾਲ ਆ। ਇੱਥੇ ਦੀ ਨਗਰ ਪੰਚਾਇਤ ਸਰਪੰਚ ਸਾਹਿਬ ਵੱਲੋਂ ਬਹੁਤ ਹੀ ਵਧੀਆ ਜੋ ਮਿਲ ਜੁਲ ਕੇ ਕੁਝ ਐਨ ਆਰ ਆਈ ਵੀਰਾਂ ਵੱਲੋਂ ਸਹਿਯੋਗ ਕਰਕੇ ਇਹਦਾ ਬਹੁਤ ਹੀ ਵਿਕਾਸ ਕੀਤਾ ਗਿਆ। ਦੂਸਰੀਆਂ ਪੰਚਾਇਤਾਂ ਨੂੰ ਵੀ ਇੱਥੋਂ ਜਿਹੜੀ ਆ ਉਹ ਸਿੱਖਣ ਦੀ ਲੋੜ ਆ ਇਸ ਨਗਰ ਤੋਂ। ਤੇ ਫਿਲਹਾਲ ਆਪਾਂ ਪਹੁੰਚ ਚੁੱਕੇ ਹਾਂ ਖਾਨਪੁਰ ਪਿੰਡ ਮੇਲੇ ਦੇ ਵਿੱਚ, ਤੇ ਪਰਚੀ ਆਪਾਂ ਲਵਾ ਕੇ ਮੋਟਰਸਾਈਕਲ ਤੇ ਤੇ ਸ਼ੁਰੂ ਕਰਦੇ ਹਾਂ। ਇਹ ਹੈ ਗੁਰਦੁਆਰਾ ਸਾਹਿਬ, ਜੋ ਕਿ ਪਿੰਡ ਖਾਨਪੁਰ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਪੈਂਦਾ ਹੈ। ਤੇ ਜਿੱਥੋਂ ਜਿੱਥੋਂ ਵੀ ਤੁਸੀਂ ਵੀਡੀਓ ਦੇਖ ਰਹੇ ਹੋ, ਕਮੈਂਟ ਕਰਕੇ ਜਰੂਰ ਦੱਸਣਾ ਜੀ, ਬਾਹਰ ਅੰਦਰ ਵਾਲੇ ਵੀਰ ਜੋ ਵਿਦੇਸ਼ਾਂ 'ਚ ਗਏ ਨੇ, ਉਹ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਨੇ। ਤੇ ਇੱਥੇ ਆਪਾਂ ਲਾ ਚੁੱਕਿਆ ਜੀ ਆਪਣਾ ਮੋਟਰਸਾਈਕਲ, ਤੇ ਆਪਾਂ ਚੱਲਦੇ ਹਾਂ ਅੱਗੇ ਵੱਲ ਨੂੰ। ਚਲਦੀ ਚਲਦੀ ਵੀਡੀਓ ਨੂੰ ਦੋਸਤੋ ਸਬਸਕ੍ਰਾਈਬ ਜਰੂਰ ਕਰ ਲੈਣਾ, ਜੇਕਰ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ ਤੇ ਫੋਲੋ ਵੀ ਕਰ ਲੈਣਾ ਜੀ। ਤੇ ਨਾਲ ਹੀ ਇੱਥੇ ਜਿਹੜਾ ਵਾ ਮੋਟਰਸਾਈਕਲ ਸਟੈਂਡ ਆ, ਉਹਦੇ ਜਿਹੜੇ ਗੇਟ ਦੇ ਵਿੱਚ ਹੀ ਇੱਥੇ ਪਰਚੀ ਕੱਟ ਕੇ ਮੋਟਰਸਾਈਕਲ ਦੀ ਤੇ ਫਿਰ ਅੰਦਰ ਲਾਇਆ ਜਾਂਦਾ, ਤਾਂ ਜੋ ਲੋਕਾਂ ਦੀ ਸਹੂਲਤ ਵਾਸਤੇ ਜਿਹੜਾ ਉਹ ਕਿ ਚੋਰੀ ਵਗੈਰਾ ਨਾ ਹੋ ਸਕੇ ਮੋਟਰਸਾਈਕਲ, ਕਿਉਂਕਿ ਆਮ ਹੀ ਮੇਲਿਆਂ ਦੇ ਵਿੱਚ ਚੋਰੀ ਬਹੁਤ ਜ਼ਿਆਦਾ ਹੋ ਜਾਂਦੀ ਹੈ। ਇਸ ਕਰਕੇ ਪਰਚੀ ਲਾ ਕੇ ਅੰਦਰ ਡੱਕਿਆ ਜਾਂਦਾ। ਤੇ ਸਾਹਮਣੇ ਹੀ ਇੱਥੇ ਆ ਜਿਹੜੀ ਉਹ ਜਲ ਦੀ ਸੇਵਾ ਵਾ, ਪਿੰਡ ਖਾਨਪੁਰ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਇਹ ਜਿਹੜੀ ਜਲ ਦੀ ਸੇਵਾ ਠੰਡੇ ਮਿੱਠੇ ਜਲ ਦੀ ਹਰ ਸਾਲ ਹੀ ਇੱਥੇ ਲੱਗਦੀ ਆ। ਤੇ ਬਿਲਕੁਲ ਹੀ ਇਹ ਪਹਿਲੇ ਹੀ ਐਂਟਰੀ ਪੁਆਇੰਟ ਦੇ ਉੱਤੇ ਆ ਜਿਹੜੀ ਉਹ ਗੁਰਦੁਆਰਾ ਸਾਹਿਬ ਦੇ ਨਾਲ ਹੀ ਲਾਈ ਜਾਂਦੀ। ਇੱਥੇ ਖਾਨਪੁਰ ਦੇ ਮੇਲੇ ਦੇ ਵਿੱਚ ਆ ਜਿਹੜੀਆਂ ਸੰਗਤਾਂ ਸੇਵਾ ਕਰ ਰਹੀਆਂ ਸੀਗੀਆਂ, ਤੇ ਸਪੈਸ਼ਲ ਤੌਰ ਤੇ ਆਪਾਂ ਨੂੰ ਆਵਾਜ਼ ਮਾਰ ਕੇ ਤੇ ਵੀਰ ਹੋਣਾ ਨੇ ਅੱਗੇ ਮਠਿਆਈ ਰੱਖੀ ਆ, ਤੋਂ ਫਿਲਹਾਲ ਆਪਾਂ ਛਕਾਂਗੇ ਵੀ, ਛਕ ਕੇ ਜਿੰਨਾ ਵੀਰ ਹੋਣਾ ਮਾਣ ਸਤਿਕਾਰ ਦਿੱਤਾ ਵਾ, ਬਹੁਤ ਵਧੀਆ ਲੱਗਾ ਕਿ ਵੀਰ ਹੋਣੀ ਕਹਿੰਦੇ ਕਿ ਅਸੀਂ ਤੁਹਾਡੀਆਂ ਵੀਡੀਓ ਜਿਹੜੀਆਂ ਉਹ ਫੇਸਬੁੱਕ YouTube ਦੇ ਉੱਪਰ ਵੇਖਦੇ ਆ ਤੇ ਸਾਰੀਆਂ ਵੀਡੀਓ ਆਪਣੀਆਂ ਬਿਲਕੁਲ ਲੱਚਰਤਾ ਰਹਿਤ ਹੁੰਦੀਆਂ ਵਾ, ਰੌਣਕ ਮੇਲੇ ਦੇ ਗੁਰੂ ਘਰਾਂ ਦੇ ਨਾਲ ਆ ਜਿਹੜੀਆਂ ਸੰਬੰਧਿਤ ਹੁੰਦੀਆਂ ਵਾ। ਤੇ ਬਹੁਤ ਬਹੁਤ ਧੰਨਵਾਦ ਆ ਵੀਰਾਂ ਦਾ ਤੇ ਮਾਨ ਤਾਨ ਬਖਸ਼ਿਆ, ਸਤਿਕਾਰ ਬਖਸ਼ਿਆ ਵਾ। ਤੇ ਸਾਰੇ ਵੀਰ ਆ ਜਿੰਨਾ ਇਹ ਨਗਰ ਆ ਪਿੰਡ ਦੇ ਵਿੱਚ ਮਿਲ ਜੁਲ ਕੇ ਸਾਰੀ ਇਹ ਸੇਵਾ ਕਰਦੇ ਆ ਇੱਥੇ ਮਾਈ ਭਾਈ, ਤੇ ਹੋਰ ਵੀ ਦੂਰੋਂ ਨੇੜੋਂ ਜਿੰਨੀਆਂ ਇੱਥੇ ਆਉਂਦੀਆਂ ਸੰਗਤਾਂ ਉਹ ਵੀ ਸੇਵਾ ਕਰਦੀਆਂ। ਤੇ ਮੇਲਾ ਕਾਫੀ ਪੁਰਾਣੇ ਸਮੇਂ ਤੋਂ ਅਸੀਂ ਛੋਟੇ ਛੋਟੇ ਹੁੰਦੇ ਆ, ਜਦੋਂ ਅਸੀਂ ਤੁਰ ਕੇ ਪਿੰਡੋਂ ਆਪਣਿਓਂ ਬਟਾਲੇ ਤੋਂ ਇੱਥੇ ਤੁਰ ਕੇ ਵੇਖਣ ਆਉਂਦੇ ਨੇਗੇ ਮੇਲੇ, ਤੇ ਉਹ ਇਹ ਮੇਲਾ ਅਸੀਂ ਖਾਨਪੁਰ ਦਾ ਵੇਂਹਦੇ ਵੇਂਹਦੇ ਵੱਡੇ ਹੋ ਗਏ ਆ। ਤੇ ਬਹੁਤ ਇੱਥੇ ਸੰਗਤ ਆ ਜਿਹੜੀ ਉਹ ਇਕੱਤਰਤਾ ਬਹੁਤ ਆ ਤੇ ਇਕੱਠ ਇੱਥੇ ਬਹੁਤ ਜ਼ਿਆਦਾ ਹੁੰਦਾ ਵਾ। ਕਰਦੇ ਵੀਰਾਂ ਨਾਲ ਵੀ ਗੱਲਬਾਤ ਆ। ਬੜੇ ਫੜ ਕੇ ਰੱਖ।
ਮੈਂ ਗੱਲ
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਲਾਗੇ ਕਰ ਲਓ ਥੋੜਾ। ਕੀ ਨਾਂ ਆਪਣਾ?
ਜੱਗਾ ਸਿੰਘ ਆ ਜੀ ਮੇਰਾ ਨਾਮ।
ਅੱਛਾ, ਇਹ ਵੀਰ ਜੀ ਕਦੋਂ ਤੋਂ ਇਹ ਮੇਲਾ ਚੱਲ ਰਿਹਾ ਵਾ ਜਿਹੜਾ, ਕਿਉਂਕਿ ਅਸੀਂ ਵੀ ਵੇਹਨੇ ਆਏ ਆ ਛੋਟੇ ਹੁੰਦਿਆਂ ਤੋਂ ਹੀ।
ਇਹ ਤੇ ਸਾਰੇ ਛੋਟੇ ਹੁੰਦੇ ਆ ਚਾਲੂ ਹੋਇਆ ਮੇਲਾ ਜੀ।
ਨਿੱਕੇ ਨਿੱਕੇ ਹੁੰਦੇ ਆਏ ਜੀ।
ਸ਼ੁਰੂ ਤੋਂ ਨਿੱਕੇ ਨਿੱਕੇ ਹੁੰਦੇ ਆ ਜਦੋਂ ਦਾ ਮੇਲਾ ਚੱਲਣ ਡਿਆ।
ਠੀਕ ਠੀਕ ਆ। ਪ੍ਰਬੰਧ ਵੀ ਇੱਥੇ ਕਾਫੀ ਵੱਡੇ ਹੁੰਦੇ ਆ।
ਹਾਂਜੀ, ਬਹੁਤ ਜ਼ਿਆਦਾ ਜੀ।
ਤੇ ਨਗਰ ਦੀ ਆ ਜਿਹੜੀ ਉਹ ਬਹੁਤ ਚੜ੍ਹਾਈ ਆ ਤੇ ਮਹਾਰਾਜ ਦੀ ਕਿਰਪਾ ਵਾ ਵੀ ਇੱਥੇ ਹਰ ਇੱਕ ਪ੍ਰਕਾਰ ਦਾ ਤੁਹਾਨੂੰ ਲੰਗਰ ਵੀ ਵੇਖਣ ਨੂੰ ਮਿਲੂਗਾ। ਨਾਲ ਇੱਥੇ ਗੁਰੂ ਘਰ ਦੇ ਜਸ ਗਾਏ ਜਾਂਦੇ ਆ। ਤੇ
ਹਾਂਜੀ, ਵਾਹਿਗੁਰੂ ਜੀ।
ਕੀ ਨਾਮ ਵੀਰ ਜੀ ਆਪਣਾ?
ਬਲਦੇਵ ਸਿੰਘ ਆ ਜੀ।
ਆਗੇ ਕਰ ਲਓ ਮਾਈਕ।
ਹਾਂਜੀ, ਬਲਦੇਵ ਸਿੰਘ ਜੀ।
ਗੁਰਦੇਵ ਸਿੰਘ ਜੀ, ਚਲੋ ਜੀ।
ਹਾਂਜੀ ਹਾਂਜੀ।
ਤੇ ਸੇਵਾ ਕਦੋਂ ਤੋਂ ਕਰ ਰਹੇ ਨੇ ਇੱਥੇ?
ਸਾਡੇ ਬਚਪਨ ਤੋਂ ਪਹਿਲਾਂ ਦੀ, ਸਾਡੀ ਹੋਸ਼ ਤੋਂ ਪਹਿਲਾਂ ਦੇ ਚੱਲਦੇ ਆਉਣ ਡੇ ਮਹਾਰਾਜ।
ਤੇ ਆਉਂਦੇ ਆ।
ਹਾਂਜੀ, ਬਹੁਤ ਵਧੀਆ ਚੱਲਣ ਡਿਆ। ਸਾਰੀਆਂ ਸੰਗਤਾਂ ਸਹਿਯੋਗ ਦਿੰਦੀਆਂ, ਐਨ ਆਰ ਆਈ ਵੀਰ ਸਾਰੇ ਪਿੰਡਾਂ ਵਾਲੇ, ਲਾਗੇ ਬੰਨੇ ਸਾਰੇ ਪਿੰਡ ਇਕੱਠੇ, ਬਾਰਾਂ ਪਿੰਡਾਂ 'ਚ ਮੇਲਾ ਲੱਗਦਾ ਜੀ।
ਠੀਕ ਠੀਕ। ਉਹ ਫਿਰ ਇੱਕੇ ਦਿਨ ਹੀ ਸਾਰੀ ਜਗ੍ਹਾ ਹੁੰਦਾ ਹਨਾ?
ਹਾਂਜੀ ਹਾਂਜੀ। ਹਾਂਜੀ, ਇੱਕੇ ਦਿਨ, ਅੱਜ ਦੇ ਦਿਨ ਬਾਰਾਂ ਪਿੰਡਾਂ 'ਚ ਮੇਲਾ ਆ। ਸਾਰੀ ਸੰਗਤ ਦੇ ਸਹਿਯੋਗ ਨਾਲ, ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਬਹੁਤ ਵਧੀਆ ਚੱਲਦਾ ਆਉਣ ਡਿਆ ਜੀ।
ਠੀਕ ਆ ਭਰਾ ਜੀ, ਲੈ ਲਓ ਤੁਸੀਂ ਵੀ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ। ਬਹੁਤ ਬਹੁਤ ਧੰਨਵਾਦ ਜੀ।
ਚਲੋ ਠੀਕ ਆ ਜੀ, ਧੰਨਵਾਦ ਜੀ ਸੰਗਤ ਦਾ ਵੀ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਤੇ ਚੱਲਦੇ ਹੁਣ ਆਪਾਂ ਗੁਰੂ ਘਰ ਦੇ ਅੱਗੇ, ਗੁਰੂ ਘਰ ਦੇ ਕਰਦੇ ਆ ਦਰਸ਼ਨ ਤੇ ਨਾਲੇ ਵੇਹਨੇ ਆ ਮੇਲਾ। ਤੇ ਬਹੁਤ ਬਹੁਤ ਧੰਨਵਾਦ ਭਰਾ ਜੀ ਸਾਰਿਆਂ ਦਾ, ਧੰਨਵਾਦ ਜੀ। ਅੱਜ ਸਾਡੇ ਪਿੰਡ ਦੇ ਬਾਬਾ ਜੀ ਆ, ਉਹ ਵੀ ਸਾਨੂੰ ਹਰ ਮੇਲੇ 'ਚ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੰਗਤ ਜੀ?
ਮੈਂ ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਚਲੋ ਜੀ,
ਵਾਹਿਗੁਰੂ ਦੇ ਪਿਆਰਿਓ, ਭਾਗਾਂ ਵਾਲੇ, ਇੱਥੇ ਵੀ ਆਣ ਲੱਭਿਆ ਵਾ।
ਬਿਲਕੁਲ ਬਿਲਕੁਲ, ਪਿੰਡ ਦੇ ਬੰਦਿਆਂ ਨੂੰ ਵੇਖੀਦਾ ਪਹਿਲਾਂ
ਉਹ ਮਤਲਬ ਮੈਂ ਦੇਖਣ ਦਾ ਹੁਕਮ ਨਹੀਂ ਰਿਹਾ।
ਆ। ਚਲੋ
ਅੱਗੇ ਮੈਨੂੰ ਦੱਸਿਆ ਹੈਗਾ ਪਿੰਡ ਵਾਲਾ ਬੰਦਿਆਂ ਗਾਡੀਆਂ ਵੀ ਆਈ ਆ।
ਇਹ ਗੁਰਦੁਆਰਾ ਸਾਹਿਬ ਦਾ ਜਿਹੜਾ ਮੁੱਖ ਗੇਟ ਆ, ਫਿਲਹਾਲ ਪਹਿਲਾਂ ਇੱਥੇ ਜਿਹੜਾ ਸੀਗਾ ਉਹ ਗੇਟ ਨਹੀਂ ਸੀਗਾ ਹੁੰਦਾ ਬਣਿਆ, ਤੇ ਹੁਣ ਜਿਹੜਾ ਵਾ ਆ ਪਿਛਲੇ ਦੋ ਤਿੰਨ ਸਾਲ ਤੋਂ ਇਹ ਗੇਟ ਆ ਜਿਹੜਾ ਨਵਾਂ ਬਣਾਇਆ ਹੋਇਆ ਵਾ, ਤੇ ਬਹੁਤ ਹੀ ਸੋਹਣੀ ਆ ਜਿਹੜੀ ਇਹਦੀ ਸਜਾਵਟ ਆ ਗੇਟ ਦੀ। ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਕਰਾਉਨੇ ਹਾਂ ਤੁਹਾਨੂੰ ਦਰਸ਼ਨ, ਤੇ ਅਸੀਂ ਆਪ ਵੀ ਕਰਦੇ ਹਾਂ। ਆ ਜਿਹੜੀ ਸਾਹਮਣੇ ਸਾਈਡ ਆ, ਤੁਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਲੰਘਦੇ ਆ ਗੇਟ ਤੋਂ, ਆ ਚਿੱਟੇ ਰੰਗ ਦੀ ਬਿਲਡਿੰਗ, ਇਹ ਲੰਗਰ ਹਾਲ ਆ। ਤੇ ਉਹ ਥੱਲੇ ਸੰਗਤਾਂ ਵੀ ਖਲੋਤੀਆਂ ਲੰਗਰ ਛਕਣ ਲਈ, ਤੇ ਇੱਧਰ ਮਹਾਰਾਜ ਦੇ ਸਰੂਪ ਨੇ। ਤੇ ਚੱਲਦੇ ਹਾਂ ਆਪਾਂ ਅੱਗੇ ਵੱਲ ਨੂੰ, ਅਜੇ ਆਪਾਂ ਜੋੜਾ ਵੀ ਜਮ੍ਹਾਂ ਕਰਾਉਣਾ ਵਾ। ਸਾਹਮਣੇ ਕਾਫੀ ਜ਼ਿਆਦੀ ਜਿਹੜੀ ਸੰਗਤ ਆ ਉਹ ਲਾਈਨ ਦੇ ਵਿੱਚ ਲੱਗ ਕੇ ਤੇ ਲੰਗਰ ਹਾਲ ਦੇ ਗੇਟ ਅਗਾੜੀ ਖੜੀ ਆ। ਤੇ ਗੇਟ ਦੇ ਅੰਦਰ ਵੜਦਿਆਂ ਹੀ ਸੱਜੇ ਹੱਥ ਆ ਜਿਹੜਾ ਉਹ ਜੋੜਾ ਘਰ ਆ, ਤੇ ਪਹਿਲਾਂ ਆਪਾਂ ਜਿਹੜਾ ਵਾ ਜੋੜਾ ਜਮ੍ਹਾਂ ਕਰਾ ਲਈਏ ਤੇ ਫਿਰ ਕਰਦੇ ਆ ਆਪਾਂ ਗੁਰੂ ਘਰ ਦੇ ਦਰਸ਼ਨ। ਪਹਿਲਾਂ ਇੱਥੇ ਜੋੜਾ ਕਰਾ ਲਈਏ ਜਮ੍ਹਾਂ। ਤੁਸੀਂ ਵੇਖ ਰਹੇ ਹੋ ਇੱਧਰ ਆ ਖੁੱਲੇ ਦੀਵਾਨ ਚੱਲ ਰਹੇ ਸਤਿਗੁਰਾਂ ਜੀ ਦੇ, ਤੇ ਇੱਧਰ ਬਾਬਾ ਜੀ ਦੀ ਜਿਹੜੀ ਆ ਉਹ ਜਗ੍ਹਾ ਬਣੀ ਹੋਈ ਬਾਬਾ ਜੋਗੀ ਪੀਰ ਜੀ ਦੀ, ਤੇ ਇੱਧਰਲੀ ਸਾਈਡ ਸਾਹਮਣੇ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼। ਤੇ ਸਜਾਵਟ ਬਹੁਤ ਜ਼ਿਆਦੀ ਸੋਹਣੀ ਕੀਤੀ ਆ ਪ੍ਰਬੰਧਕ ਕਮੇਟੀ ਵੱਲੋਂ। ਤੇ ਪਹਿਲਾਂ ਆਪਾਂ ਕਰਦੇ ਹਾਂ ਗੁਰੂ ਘਰ ਦੇ ਦਰਸ਼ਨ ਤੇ ਅੰਦਰ ਚੱਲਦੇ ਹਾਂ। ਅੰਦਰ ਸਾਰਾ ਹੀ ਬਹੁਤ ਵਧੀਆ ਡੈਕੋਰੇਸ਼ਨ ਕੀਤੀ ਹੋਈ ਆ, ਬਹੁਤ ਹੀ ਵਧੀਆ। ਅੰਦਰ ਇੱਕ ਏਸੀ ਹਾਲ ਪੂਰਾ ਕੀਤਾ ਹੋਇਆ ਵੀ ਸੰਗਤਾਂ ਇੱਥੇ ਗਰਮੀ ਤੋਂ ਰਾਹਤ ਪਾਉਣ ਲਈ ਵੀ ਅੰਦਰ ਬੈਠ ਜਾਂਦੀਆਂ ਤੇ ਗੁਰੂ ਘਰ ਦੀ ਗੋਦ ਦੇ ਵਿੱਚ ਵੀ ਬੈਠੀਆਂ ਹੋਈਆਂ ਨੇ। ਤੇ ਅੰਦਰ ਵੀ ਕਾਫੀ ਜਿਹੜਾ ਵਾ ਉਹ ਠੰਡਾ ਮਾਹੌਲ ਚਾਲ ਆ, ਤੇ ਸੰਗਤਾਂ ਅੰਦਰ ਕਾਫੀ ਵੱਡੀ ਤਾਦਾਦ ਦੇ ਵਿੱਚ ਇੱਥੇ ਬੈਠੀਆਂ ਹੋਈਆਂ ਨੇ। ਤੇ ਆਓ ਤੁਹਾਨੂੰ ਦਰਸ਼ਨ ਕਰਾਈਏ। ਕਿੱਥੋਂ ਕਿੱਥੋਂ ਕਰ ਰਹੇ ਹੋ ਜੀ ਦਰਸ਼ਨ, ਕਮੈਂਟ ਕਰਕੇ ਜਰੂਰ ਦੱਸਣਾ। ਕਿਸ ਦੇਸ਼ ਵਿਦੇਸ਼ ਤੋਂ ਸੰਗਤਾਂ, ਕਿਸ ਪਿੰਡ ਤੋਂ, ਕਿੱਥੋਂ ਕਿੱਥੋਂ ਇਹ ਵੀਡੀਓ ਦੇਖੀ ਜਾ ਰਹੀ ਹੈ ਜੀ, ਕਮੈਂਟ ਕਰਕੇ ਜਰੂਰ ਦੱਸਣਾ। ਗੁਰਦੁਆਰਾ ਸਾਹਿਬ ਜੀ ਦਾ ਇੱਕ ਗੇਟ ਦਾ ਗੇਟ ਹੈ ਜਿਹੜਾ ਉਹ ਦੂਸਰਾ ਆਹ ਵਾਲਾ ਹੈਗਾ ਵਾ, ਤੇ ਨਾਲ ਹੀ ਇਹਦੇ ਵੀ ਗੇਟ ਦੇ ਅੰਦਰ ਵੜਦੇ ਆ ਜੋੜਾ ਘਰ ਆ, ਤੇ ਸਾਹਮਣੇ ਆ ਜਿਹੜੀ ਉਹ ਬਾਬਾ ਰਾਮ ਜੋਗੀ ਪੀਰ ਚਾਹਲ ਜੀ ਦੀ ਜਿਹੜੀ ਆ ਉਹ ਇੱਥੇ ਸਮਾਧ ਕਹਿ ਸਕਦੇ ਆ ਬਣੀ ਹੋਈ ਆ। ਤੇ ਕਰਦੇ ਹਾਂ ਦਰਸ਼ਨ, ਆਓ ਤੁਹਾਨੂੰ ਵੀ ਕਰਾਉਨੇ ਹਾਂ। ਅੰਦਰ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਆ, ਜਿੱਥੇ ਬਾਬਾ ਰਾਮ ਜੋਗੀ ਪੀਰ ਜੀ ਦੀ ਮੇਨ ਜਿਹੜੀ ਮੁੱਖ ਜਗ੍ਹਾ ਬਣੀ ਹੋਈ ਆ। ਇਹ ਬਾਬਾ ਜੀ ਦੀ ਤਸਵੀਰ ਆ, ਬਾਬਾ ਰਾਮ ਜੋਗੀ ਪੀਰ ਜੀ, ਜੋ ਕਿ ਚਾਹਲ ਨਾਂ ਤੋਂ ਜਾਣੇ ਜਾਂਦੇ ਨੇ। ਚਾਹਲ ਦੇ ਇੱਥੇ ਸਾਡੇ ਏਰੀਏ ਦੇ ਵਿੱਚ ਬਾਰਾਂ ਪਿੰਡਾਂ ਦੇ ਵਿੱਚ ਇੱਕੇ ਦਿਨ ਹੀ ਮੇਲਾ ਹੁੰਦਾ ਹੈ।
ਇਹ ਇੱਕ ਬਾਬਾ ਜੀ ਦਾ ਅੰਦਰ ਪਲੰਘ ਡੱਠਾ ਹੋਇਆ ਹੈ ਤੇ ਸੰਗਤਾਂ ਇੱਥੇ ਬੈਠੀਆਂ ਹੋਈਆਂ ਨੇ, ਗੁਰੂ ਘਰ ਹਾਜ਼ਰੀ ਲਵਾ ਰਹੀਆਂ ਵਾ ਤੇ ਨਾਲ ਹੀ ਇਸ ਦੇ ਇੱਥੇ ਪ੍ਰਸ਼ਾਦ ਆ ਜਿਹੜਾ ਉਹ ਵੀ ਚੜਾਇਆ ਜਾਂਦਾ ਵਾ ਤੇ ਉਹ ਵੀ ਤੁਹਾਨੂੰ ਵਿਖਾਉਨੇ ਆ ਬਾਅਦ ਵਿੱਚ। ਤੇ ਪਹਿਲਾਂ ਫਰੰਟ ਵਾਲੀ ਸਾਈਡ ਤੋਂ ਤੁਹਾਨੂੰ ਵਿਖਾਉਨੇ ਆ ਤੇ ਜਿੱਥੇ ਮੱਥਾ ਟੇਕਿਆ ਜਾਂਦਾ ਬਾਬਾ ਰਾਮ ਜੋਗੀ ਪੀਰ ਚਾਹਲ ਜੀ ਦੀ ਜਗ੍ਹਾ ਦੇ ਉੱਤੇ। ਇਹ ਇੱਕ ਤਸਵੀਰ ਵੀ ਲੱਗੀ ਹੋਈ ਆ ਬਾਬਾ ਜੀ ਦੀ ਤੇ ਨਾਲ ਹੀ ਇੱਥੇ ਆ ਜਿਹੜੀ ਉਹ ਲੋਕ ਅਰਦਾਸ ਬੇਨਤੀਆਂ ਵੀ ਕਰਾਉਂਦੇ ਨੇ। ਬਹੁਤ ਹੀ ਪੁਰਾਣੇ ਸਮੇਂ ਤੋਂ ਇਹ ਜਿਹੜੀ ਜਗ੍ਹਾ ਵਾ ਇੱਥੇ ਮੌਜੂਦ ਹੈ ਤੇ ਕਾਫੀ ਲੰਬੇ ਸਮੇਂ ਤੋਂ ਹੀ ਇਹ ਜਗ੍ਹਾ ਦੀ ਮਹੱਤਤਾ ਹੈ। ਨਗਰ ਇੱਥੇ ਕਾਫੀ ਚਿਰ ਤੋਂ ਇੱਥੇ ਮੇਲਾ ਕਰਵਾਉਂਦਾ ਹੈ। ਇੱਥੇ ਜਿਹੜਾ ਪ੍ਰਸ਼ਾਦ ਹੈ ਉਹ ਘਰਾਂ ਤੋਂ ਸੰਗਤ ਲੈ ਕੇ, ਜਿਵੇਂ ਕਿ ਖੀਰ ਅਤੇ ਜਿੱਦਾਂ ਚੂਰਮਾ ਵਗੈਰਾ ਵਾ, ਉਹਦਾ ਬਣਾ ਕੇ ਲੈ ਕੇ ਆਉਂਦੀਆਂ ਵਾ ਤੇ ਉਹ ਅੰਦਰ ਚੜਾ ਕੇ ਤੇ ਬਾਹਰਲੀ ਸਾਈਡ ਹੀ ਇੱਥੇ ਜਿਹੜੇ ਖੁੱਲੇ ਪ੍ਰਸ਼ਾਦ ਆ ਜਿਹੜੇ ਵਰਤਾਏ ਜਾਂਦੇ ਨੇ। ਤੇ ਜਿਵੇਂ ਲੋਕ ਆ ਵੀਰ ਆ ਵੇਖੋ ਵੀ ਲਿਫਾਫਿਆਂ ਦੇ ਵਿੱਚ ਡਏ ਜੇ, ਖੁੱਲਾ ਪ੍ਰਸ਼ਾਦ ਵਰਤਾਇਆ ਜਾਂਦਾ। ਅਸੀਂ ਵੀ ਜਦੋਂ ਨਿੱਕੇ ਨਿੱਕੇ ਹੁੰਦੇ ਸੀਗੇ ਤੇ ਆਉਂਦੇ ਰਹੇ ਸੀ ਇਸ ਮੇਲੇ ਦੇ ਉੱਤੇ ਤੇ ਅਸੀਂ ਵੀ ਇੱਥੋਂ ਇਸ ਤਰ੍ਹਾਂ ਹੀ ਲਿਫਾਫਿਆਂ ਰਾਹੀਂ ਪ੍ਰਸ਼ਾਦ ਇੱਥੋਂ ਲੈ ਕੇ ਜਾਂਦੇ ਰਹੇ ਹਾਂ, ਕਿਉਂਕਿ ਇਹ ਪ੍ਰਸ਼ਾਦ ਦੀ ਇੱਥੇ ਬੜੀ ਮਹੱਤਤਾ ਵਾ ਜਿਹੜਾ ਖੀਰ ਅਤੇ ਚੂਰਮੇ ਦਾ ਵਾ। ਤੇ ਇਹ ਹੈ ਗੁਰਦੁਆਰਾ ਸਾਹਿਬ ਜੋ ਕਿ ਬਾਬਾ ਰਾਮ ਜੋਗੀ ਪੀਰ ਜੀ ਦਾ ਮੇਨ ਸਥਾਨ ਹੈ ਤੇ ਸਾਹਮਣੇ ਹੀ ਇਸ ਦੇ ਜਿਹੜੀ ਆ ਉਹ ਸਟੇਜ ਲੱਗੀ ਹੋਈ ਆ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਖੁੱਲੇ ਦੀਵਾਨ ਚੱਲ ਰਹੇ ਨੇ ਤੇ ਢਾਡੀ ਸਿੰਘ ਅੰਦਰ ਕਵੀਸ਼ਰ ਸਿੰਘ ਆ ਜੋ ਆਪਣੀ ਕਲਾ ਦੇ ਜਿਹੜੇ ਆ ਜੌਹਰ ਵਿਖਾ ਰਹੇ ਨੇ। ਤੇ ਜੇ ਗੱਲ ਕਰੀਏ ਇੱਥੇ ਸੁੰਦਰਤਾ ਦੀ, ਜਿੰਨਾ ਵੀ ਇੱਥੇ ਜਿਹੜੀ ਸਜਾਵਟ ਕੀਤੀ ਜਾਂਦੀ ਆ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ, ਸੁਚੱਜੇ ਢੰਗ ਦੇ ਨਾਲ ਇੱਥੇ ਜਿਹੜੀ ਆ ਉਹ ਡੈਕੋਰੇਸ਼ਨ ਦਾ ਮੁੱਖ ਧਿਆਨ ਰੱਖਿਆ ਜਾਂਦਾ ਵਾ ਵੀ ਬਹੁਤ ਹੀ ਵਧੀਆ ਉਪਰਾਲਾ ਕਮੇਟੀ ਦਾ ਜਿਹੜਾ ਇੱਥੇ ਸਜਾਵਟ ਵਧੀਆ ਤਰੀਕੇ ਦੇ ਨਾਲ ਕਰਾਉਂਦੇ ਨੇ। ਤੇ ਆਓ ਫਿਰ ਚੱਲਦੇ ਹਾਂ ਆਪਾਂ ਅੱਗੇ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹਨ ਤੇ ਸਾਹਮਣੇ ਸਾਡੇ ਪਿੰਡ ਤੋਂ ਡਾਕਟਰ ਸਾਹਿਬ ਮਿਲ ਪਏ ਨੇ, ਜੋ ਕਿ ਉਹਨਾਂ ਦਾ ਬੇਟਾ ਡਾਕਟਰ ਸਾਹਿਬ ਹੋਣਾ ਦਾ, ਤੇ ਮੇਲੇ ਦੇ ਵਿੱਚ ਇਹ ਵੀ ਗੁਰੂ ਘਰ ਦੇ ਦਰਸ਼ਨ ਕਰਨ ਆਏ ਨੇ। ਤੇ ਇਧਰਲੀ ਸਾਈਡ ਦੇ ਜਿੱਥੇ ਖੁੱਲੇ ਦੀਵਾਨ ਚੱਲ ਰਹੇ ਨੇ, ਉੱਥੇ ਦਾ ਨਜ਼ਾਰਾ ਇਸ ਤਰ੍ਹਾਂ ਦਾ ਹੈ ਜੋ ਸੰਗਤਾਂ ਢਾਡੀ ਸਿੰਘਾਂ ਦੀਆਂ, ਕਵੀਸ਼ਰ ਸਿੰਘਾਂ ਦੀਆਂ ਜਿਹੜੀਆਂ ਵਾਰਾਂ ਸੁਣ ਰਹੇ ਨੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜਿਹੜੇ ਪ੍ਰਕਾਸ਼ ਆ ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਨੇ ਹਾਂ। ਸੰਗਤਾਂ ਇੱਥੇ ਵੱਡੀ ਗਿਣਤੀ ਦੇ ਵਿੱਚ ਬੈਠੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਸਾਹਮਣੇ ਆ ਜਿਹੜੇ ਉਹ ਦੀਵਾਨ ਚੱਲ ਰਹੇ ਨੇ ਤੇ ਗੁਰੂ ਮਹਾਰਾਜ ਜੀ ਦੇ ਜਿਹੜੇ ਪ੍ਰਕਾਸ਼ ਆ ਉਹ ਸੁਭਾਏਮਾਨ ਨੇ।
ਵੇਖੋ ਕਿੰਨੇ ਸੋਹਣੇ ਤਰੀਕੇ ਦੇ ਨਾਲ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਆ ਜਿਹੜਾ ਉਹ ਕੀਤਾ ਹੋਇਆ, ਤੇ ਨਾਲ ਹੀ ਜਿਹੜੇ ਨੇ ਕਵੀਸ਼ਰ ਸਿੰਘ ਆਪਣੀ ਕਵੀਸ਼ਰੀ ਦੇ ਜੌਹਰ ਆ ਉਹ ਵਿਖਾਲ ਰਹੇ ਨੇ ਤੇ ਸੰਗਤਾਂ ਜਿਹੜੀਆਂ ਉਹ ਸਾਹਮਣੇ ਬੈਠ ਕੇ ਸਰਵਣ ਕਰ ਰਹੀਆਂ ਨੇ। ਬਹੁਤ ਹੀ ਇੱਥੇ ਭਰਵਾਂ ਇਕੱਠ ਹੁੰਦਾ ਇਸ ਮੇਲੇ ਦੇ ਵਿੱਚ। ਵੇਖੋ ਜੀ, ਹੁਣ ਆਪਾਂ ਚੱਲਦੇ ਹਾਂ ਬਾਹਰ ਵੱਲ ਨੂੰ, ਜਿੱਥੇ ਮੇਲਾ ਬਾਹਰਲੀ ਸਾਈਡ ਦੁਕਾਨਾਂ ਵਗੈਰਾ ਲੱਗੀਆਂ ਹੋਈਆਂ ਨੇ ਤੇ ਨਾਲ ਹੀ ਗੁਰਦੁਆਰਾ ਸਾਹਿਬ ਦੇ ਸਰੋਵਰ ਆ ਤੇ ਸਰੋਵਰ ਦੇ ਨਾਲ ਹੀ ਇੱਧਰਲੀ ਸਾਈਡ ਆ ਜਿੱਥੋਂ ਮੇਲਾ ਦੁਕਾਨਾਂ ਜਿਹੜੀਆਂ ਉਹ ਸ਼ੁਰੂ ਹੁੰਦੀਆਂ ਨੇ। ਇੱਥੋਂ ਸਟਾਰਟਿੰਗ ਤੋਂ ਵੇਖੀਏ ਵੀ ਇੱਥੇ ਜਿਹੜੇ ਆ ਟੈਟੂ ਬਣਾਏ ਜਾ ਰਹੇ ਨੇ ਤੇ ਨਾਲ ਹੀ ਅਗਲੀ ਸਾਈਡ ਦੋਨਾਂ ਸਾਈਡਾਂ ਦੇ ਉੱਪਰ ਆ ਜਿਹੜੀਆਂ ਉਹ ਦੁਕਾਨਾਂ ਸਜੀਆਂ ਹੋਈਆਂ ਨੇ ਬੱਚਿਆਂ ਦੀਆਂ ਖਿਡੌਣਿਆਂ ਦੀਆਂ, ਹੋਰ ਕੋਈ ਘਰ ਦੇ ਜ਼ਰੂਰੀ ਸਮਾਨ ਦੀਆਂ, ਖਾਣ ਪੀਣ ਵਾਲੀਆਂ, ਗੋਲ ਗੱਪੇ ਵਗੈਰਾ ਹੋ ਗਏ, ਇੱਧਰ ਬੱਚਿਆਂ ਦਾ ਸਮਾਨ ਆ ਤੇ ਇਹ ਸਰੋਵਰ ਦੇ ਬਿਲਕੁਲ ਹੀ ਨਾਲ ਸਜੀਆਂ ਹੋਈਆਂ ਨੇ। ਇੱਧਰ ਵੇਖੋ ਬੱਚੇ ਜਿਹੜੇ ਆ ਉਹ ਝੂਲਾ ਵਗੈਰਾ ਲੈ ਰਹੇ ਨੇ ਤੇ ਬੱਚਿਆਂ ਦਾ ਜਿਹੜਾ ਮੇਲਾ ਵਾ ਉਹ ਬੱਚਿਆਂ ਵਾਸਤੇ ਇੱਕ ਬਹੁਤ ਹੀ ਮਹੱਤਵਪੂਰਨ ਚੀਜ਼ ਆ ਮੇਲਾ ਜਿਹੜਾ ਹੁੰਦਾ। ਮੇਰੇ ਨਾਲ ਵੀ ਮੇਰੀ ਬੇਟੀ ਆ ਜਿਹੜੀ ਉਹ ਖੁਸ਼ਦੀਪ ਕੌਰ ਆਈ ਹੋਈ ਆ ਤੇ ਅਸੀਂ ਵੀ ਪਿਓ ਧੀ ਦੋਨੇ ਹੀ ਮੇਲਾ ਵੇਖਣ ਆਏ ਆ ਤੇ ਨਾਲ ਹੀ ਇਸ ਮੇਲੇ ਦੇ ਵਿੱਚ ਘੁੰਮ ਫਿਰ ਕੇ ਇੰਜੋਏ ਕਰ ਰਹੇ ਆ ਜੀ। ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਜੀ ਇਹ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜ਼ਰੂਰ ਕਰ ਲੈਣਾ ਜੀ। ਜੇਕਰ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ ਤੇ ਫੋਲੋ ਵੀ ਕਰ ਲੈਣਾ ਜੀ। ਦੋਨਾਂ ਸਾਈਡਾਂ ਦੇ ਉੱਪਰ ਜਿਹੜੀਆਂ ਉਹ ਦੁਕਾਨਾਂ ਸਜੀਆਂ ਹੋਈਆਂ ਨੇ ਤੇ ਇਹ ਜਿਹੜੀਆਂ ਦੁਕਾਨਾਂ ਨੇ ਗੋਲ-ਗੋਲ ਘੁੰਮ ਕੇ ਕਾਫੀ ਏਰੀਏ ਦੇ ਵਿੱਚ ਲੱਗੀਆਂ ਹੋਈਆਂ ਨੇ ਤੇ ਜਿੰਨੀਆਂ ਕੁ ਹੋ ਸਕਿਆ ਤੁਹਾਨੂੰ ਦਿਖਾਲਾਂਗੇ। ਇੱਧਰਲੀ ਸਾਈਡ ਵੀ ਆ, ਉੱਧਰਲੀ ਸਾਈਡ ਵੀ ਆ, ਕੁਝ ਖਿਡੌਣਿਆਂ ਵਗੈਰਾ ਦੀਆਂ ਵਾ, ਕੁਝ ਉਹਦੇ ਵਿੱਚ ਜਿਹੜੀਆਂ ਵਾ ਕੋਈ ਭਾਂਡਾ ਬਰਤਨ ਉਹਨਾਂ ਦੀਆਂ ਵੀ ਆ, ਭਾਂਡੇ ਟਿੰਡੇ ਦੀਆਂ ਵੀ। ਆਹ ਵੇਖੋ ਇੱਧਰ ਬੱਚਿਆਂ ਦੇ ਖਿਡੌਣੇ ਵਗੈਰਾ ਵਾ ਤੇ ਉੱਧਰ ਵੀ ਖੁਸ਼ਦੀਪ ਨੂੰ ਵੀ ਮੈਂ ਪੁੱਛਿਆ ਵੀ ਪੁੱਤਰ ਜੀ ਕੁਛ ਲੈਣਾ? ਅਏ ਨਹੀਂ, ਮੈਂ ਝੂਟੇ ਲੈਣੇ। ਮੈਂ ਕਿਹਾ ਝੂਟੇ ਲੈ ਲਾਂਗੇ। ਤੇ ਆਹ ਜਿਹੜੀ ਗੰਨ ਵਾ ਬਿਲਕੁਲ ਲਾਈਟ ਵੇਟ ਜਿਹੀ ਤੇ ਢਾਈ ਤਿੰਨ ਸੌ ਰੁਪਏ ਦੀ ਦੱਸ ਰਿਹਾ ਸੀਗਾ। ਮੇਲੇ ਦੇ ਵਿੱਚ ਜਿਹੜੀਆਂ ਦੁਕਾਨਾਂ ਲੱਗੀਆਂ ਹੁੰਦੀਆਂ ਦੋਸਤੋ ਬਹੁਤ ਹੀ ਪਿਆਰੀਆਂ ਲੱਗਦੀਆਂ ਵਾ, ਲਾਗੇ ਟੈਂਪਰੇਰੀ ਦੁਕਾਨਾਂ ਹੁੰਦੀਆਂ ਵਾ। ਇਹ ਮੇਲਾ ਖਤਮ ਹੁੰਦਿਆਂ ਹੀ ਇਹ ਦੁਕਾਨਾਂ ਵੀ ਨਾਲ ਹੀ ਅਲੋਪ ਹੋ ਜਾਂਦੀਆਂ ਵਾ ਤੇ ਮੇਲੇ ਦੇ ਵਿੱਚ ਇਹ ਜਿਹੜੀਆਂ ਦੁਕਾਨਾਂ ਵਾ ਬਹੁਤ ਵਧੀਆ ਲੱਗਦੀਆਂ। ਤੁਹਾਨੂੰ ਕਿਵੇਂ ਲੱਗਦੀਆਂ ਵਾ ਮੇਲੇ ਦੇ ਵਿੱਚ ਇਹ ਲੱਗੀਆਂ ਦੁਕਾਨਾਂ? ਆਹ ਵੇਖੋ ਸਾਹਮਣੇ ਕਿਸ ਤਰ੍ਹਾਂ ਲਾਲ, ਨੀਲੀਆਂ, ਪੀਲੀਆਂ ਇਸ ਤਰ੍ਹਾਂ ਦੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੁੰਦੀਆਂ ਵਾ ਤੇ ਲੋਕ ਗਰਮੀ ਦਾ ਵੀ ਨਾਲ ਨਾਲ ਲੁਤਫ ਉਠਾ ਰਹੇ ਆ ਤੇ ਮੇਲੇ ਦਾ ਵੀ। ਗਰਮੀ ਵੀ ਬਹੁਤ ਜ਼ਿਆਦੀ ਆ ਮੇਲੇ ਦੇ ਵਿੱਚ। ਤੇ ਹੌਲੀ ਹੌਲੀ ਅੱਗੇ ਚੱਲਦਿਆਂ ਚੱਲਦਿਆਂ ਵੇਖੋ ਵੀ ਅੱਗੇ ਸਾਈਡਾਂ ਦੇ ਬੱਚਿਆਂ ਦੇ ਜਿਹੜੇ ਉਹ ਪੰਘੂੜੇ ਵਗੈਰਾ ਇੱਧਰ ਲੱਗੇ ਹੋਣੇ। ਦੁਕਾਨਾਂ ਇਸ ਮੇਲੇ ਦੇ ਉੱਤੇ ਕਾਫੀ ਜ਼ਿਆਦਾ ਲੱਗਦੀਆਂ ਵਾ ਤੇ ਦੁਕਾਨਾਂ ਦੀ ਕੋਈ ਕਮੀ ਨਹੀਂ, ਕਿਉਂਕਿ ਇਹ ਵੀ ਮੇਲਾ ਇੱਕ ਪੁਰਾਣਾ ਮੇਲਾ ਵਾ, ਤਾਂ ਕਰਕੇ ਇੱਥੇ ਜਿਹੜਾ ਵਾ ਨਾ ਜਿੰਨੇ ਵੀ ਦੁਕਾਨਦਾਰ ਭਰਾ ਵਾ ਉਹ ਸਾਰੇ ਇੱਥੇ ਬਹੁਤ ਲੰਮੇ ਸਮੇਂ ਤੋਂ ਇੱਥੇ ਦੁਕਾਨਾਂ ਲਾਉਂਦੇ ਆ ਰਹੇ ਆ ਤੇ ਕੁਝ ਨਵੇਂ ਵੀ ਆ ਚੁੱਕੇ ਨੇ ਇੱਥੇ ਦੁਕਾਨਦਾਰ। ਤੇ ਕਾਫੀ ਜ਼ਿਆਦਾ ਜਿਹੜੀ ਉੱਥੇ ਮੇਲੇ ਦੇ ਵਿੱਚ ਆ ਜਿਹੜੀ ਸੰਗਤ ਹੁੰਦੀ ਆ। ਆਹ ਵੇਖੋ ਅੱਗੋਂ ਵੀ ਖੁੱਲ੍ਹਾ ਜਿਹਾ ਇੱਕਦਮ ਮਾਹੌਲ ਜਿਹਾ ਬਣ ਜਾਂਦਾ। ਆਪਾਂ ਘੁੰਮ ਕੇ ਉੱਪਰੋਂ ਦੀ ਆ ਚੁੱਕੇ ਆ ਤੇ ਇੱਧਰਲੀ ਸਾਈਡ ਆ ਜਿਹੜੀ ਉਹ ਕੋਲਡ ਡਰਿੰਕ ਵਗੈਰਾ ਦੀ ਆ ਜਿਹੜੀ ਉਹ ਲੱਗੀ ਹੋਈ ਆ। ਫਿਲਹਾਲ ਆਪਾਂ ਪਹਿਲਾਂ ਤੇ ਖੁਸ਼ਦੀਪ ਕਹਿੰਦੀ ਸੀ ਕਿ ਵੀ ਆਪਾਂ ਪਾਪਾ ਝੂਟੇ ਲੈਣੇ ਆ ਤੇ ਪਹਿਲਾਂ ਆਪਾਂ ਝੂਟੇ ਲੈਨੇ ਆ ਮੇਲੇ ਵੱਲ ਨੂੰ, ਜਿੱਧਰ ਨੂੰ ਪੰਘੂੜੇ ਵਗੈਰਾ ਲੱਗੇ। ਲਓ ਜੀ, ਇੱਧਰ ਸਾਡੇ ਮਾਸਟਰ ਸਾਹਿਬ ਵੀ ਮਿਲ ਪਏ ਨੇ ਜੋ ਸਾਡੇ ਨਗਰ ਤੋਂ ਹੀ ਨੇ, ਇਸੇ ਹੀ ਨਗਰ ਦੇ ਵਿੱਚ ਜਿਹੜੇ ਨੇ ਕਿ ਉਹਨਾਂ ਦੀ ਡਿਊਟੀ ਆ। ਤੇ ਸਾਹਮਣੀ ਸਾਈਡ ਆ ਜਿਹੜੇ ਉਹ ਪੰਘੂੜੇ ਲੱਗੇ ਹੋਏ ਨੇ ਤੇ ਆਪਾਂ ਚੱਲਦੇ ਹਾਂ ਪੰਘੂੜਿਆਂ ਵੱਲ ਤੇ ਆਪਾਂ ਵੀ ਲੈ ਕੇ ਟਿਕਟ ਤੇ ਇੱਕ ਮੀਡੀਅਮ ਜਿਹੇ ਪੰਘੂੜੇ ਦੇ ਉੱਤੇ ਹੂਟੇ ਲੈਨੇ ਆ, ਕਿਉਂਕਿ ਵੱਡੇ ਦੇ ਉੱਤੇ ਫਿਰ ਛੋਟਾ ਬੱਚਾ ਨਾਲ ਤੇ ਮੈਂ ਕਿਹਾ ਵੀ ਨਾ ਹੀ ਆਪਾਂ ਰਿਸਕ ਲਈਏ। ਤੇ ਆਹ ਵਾਲੇ ਪੰਘੂੜੇ ਦੇ ਉੱਤੇ ਜਿਹੜਾ ਵਾ ਉਹ ਆਪਾਂ ਵੇਖਦੇ ਆ ਟਿਕਟ ਲੈ ਕੇ। ਲਓ ਜੀ, ਕਿਉਂ ਖੁਸ਼ਦੀਪ? ਕਿਹੜੀ ਖੁਸ਼ਦੀਪ ਨੇ ਕਿਹਾ ਵੀ ਮੈਂ ਇੱਥੇ ਹੂਟਾ ਲੈਣਾ ਵਾ ਤੇ ਆਪਾਂ ਲੈਨੇ ਆ ਟਿਕਟ ਤੇ ਟਿਕਟ ਲੈ ਕੇ ਲਓ ਜੀ ਆਪਾਂ ਪਹੁੰਚ ਗਏ ਪੰਘੂੜੇ ਦੇ ਉੱਤੇ ਤੇ ਲੈਨੇ ਆ ਇੱਥੇ ਦੇ ਨਜ਼ਾਰੇ। ਨਾਲ ਹੀ ਮੇਰੀ ਬੇਟੀ ਬੈਠੀ ਹੋਈ ਆ ਖੁਸ਼ਦੀਪ ਕੌਰ। ਤੇ ਪੰਘੂੜਾ ਕਿਵੇਂ ਲੱਗ ਰਿਹਾ? ਝੂਟੇ ਬਹੁਤ ਹੀ ਵਧੀਆ ਲੱਗ ਰਹੇ ਆ। ਇਹੋ ਹੀ ਪਿੰਡਾਂ ਦੇ ਮੇਲੇ, ਰੌਣਕਾਂ, ਨਜ਼ਾਰੇ ਨੇ ਦੋਸਤੋ। ਹੋਰ ਆਪਾਂ ਦੁਨੀਆ ਤੋਂ ਕੀ ਲੈ ਜਾਣਾ ਵਾ, ਇਹੋ ਹੀ ਨਜ਼ਾਰੇ ਨੇ।
ਇੱਕ ਹੋਰ ਵੀਰ ਆਪਾਂ ਨੂੰ ਮਿਲ ਚੁੱਕੇ ਨੇ ਮੇਲੇ ਦੇ ਵਿੱਚ, ਜਿਹੜੇ ਕਿ ਆਪਣੀਆਂ ਵੀਡੀਓ ਵੇਖਦੇ ਨੇ ਤੇ ਵੇਖ ਰਹੇ ਮੇਲਾ ਫਿਰ।
ਹਾਂਜੀ ਹਾਂਜੀ ਭਾਜੀ, ਇਹ ਮਿੱਤਰ ਸਾਡਾ ਬਹੁਤ ਪੁਰਾਣਾ, ਬਹੁਤ ਵਧੀਆ ਮਿੱਤਰ ਆ।
ਕਿਵੇਂ ਲੱਗ ਰਿਹਾ ਮੇਲਾ?
ਇਹ ਸਾਡੇ ਲਾਗੇ ਰਿਹਾ ਪਹਿਲਾਂ।
ਚਲੋ। ਅੱਛਾ।
ਇਹ ਜਾਰੀ ਆਂਦੇ ਨਾ, ਆਹਮਣੇ ਸਾਹਮਣੇ ਪੈ ਗਏ ਸੀ।
ਆਈ ਸ਼ਾਬਾਸ਼ ਏ। ਚਲੋ ਠੀਕ ਆ ਫਿਰ, ਧੰਨਵਾਦ ਜੀ। ਹਾਂ, ਕਿਵੇਂ ਲੱਗਾ?
ਲਓ ਵੀ ਇੱਧਰ ਹੋ ਰਹੀ ਜੇ ਨਿਸ਼ਾਨੇਬਾਜ਼ੀ। ਇਹ ਵੀ ਮੇਲਿਆਂ ਦੇ ਵਿੱਚ ਬਹੁਤ ਹੀ ਪੁਰਾਣਾ ਇੱਕ ਜਿਹੜਾ ਵਾ ਕਹਿ ਲਓ ਵੀ ਟ੍ਰੈਂਡ
ਆਈ ਸ਼ਾਬਾਸ਼ ਏ।
ਉੱਟ ਗਿਆ।
ਆ, ਬੜੇ ਨਿੱਕੇ ਨਿੱਕੇ
ਮੈਂ ਕਿਹਾ ਆਇਆ ਸਵਾਦ,
ਆ
ਹੁੰਦਿਆਂ ਤੋਂ ਵੇਖਦੇ ਆ ਰਹੇ ਆ ਨਿਸ਼ਾਨਾ ਅਜਮਾਉਣ ਦਾ, ਜਿਹੜਾ ਕਿ ਭਕਾਨਿਆਂ ਦੇ ਉੱਤੇ ਅਜਮਾਇਆ ਜਾਂਦਾ ਸੀਗਾ।
ਆਂਦਾ ਵਾਕਿਆ ਹੀ, ਆਂਦਾ ਨਿਸ਼ਾਨਾ ਬੜਾ ਗੌਰ ਨਾਲ ਆਇਆ ਤੂੰ।
ਇੱਧਰ ਡਏ ਬੱਚੇ ਖੇਲਣ ਮੱਲਣ ਤੇ ਨਾਲ ਹੀ ਇੱਥੇ ਕੁਝ ਖਰੀਦੋ ਵੇਚੋ ਵਾਲੀਆਂ ਦੁਕਾਨਾਂ ਤੇ ਘਰ ਵਾਸਤੇ ਚਾਹੀਦੇ ਸੀਗੇ ਆਪਾਂ ਨੂੰ ਪਕੌੜੇ। ਡੈਡੀ ਜੀ ਨੇ ਕਿਹਾ ਸੀਗਾ ਕਿ ਮੈਂ ਪਕੌੜੇ ਖਾਣੇ ਤੇ ਪਕੌੜੇ ਲੈ ਕੇ ਆਇਓ, ਤੇ ਆਪਾਂ ਪਕੌੜੇ ਲੈ ਲਏ ਗਰਮ ਕਰਾ ਕੇ। ਤੇ ਖੁਸ਼ਦੀਪ ਨੇ ਲਾਗੋਂ ਹੀ ਆ ਪਤਾ ਨਹੀਂ ਸੇਵੀਆਂ ਜਿਹੀਆਂ ਵਾਲੀ ਕੀ ਇਹਨੂੰ ਕਹਿੰਦੇ, ਪਾਓ ਭਾਜੀ ਕਿ ਕੀ ਉਹ ਪਤਾ ਨਹੀਂ ਵੀ ਕੀ ਆ, ਤੇ ਬੇਲ ਪੂੜੀ, ਬੇਲ ਪੂੜੀ ਕਹਿੰਦੇ ਆ ਜੀ ਇਹਨੂੰ, ਸੌਰੀ। ਤੇ ਬੇਲ ਪੂੜੀ ਕਾਫੀ ਸਵਾਦ ਸੀਗੀ ਤੇ ਪਕੌੜੇ ਆਪਾਂ ਕਰਾ ਲਏ ਸੀਗੇ। ਪਕੌੜੇ ਆਪਾਂ ਕਰਾ ਕੇ ਤੇ ਹੁਣ ਆਪਣੀਆਂ ਪਿੰਡ ਨੂੰ ਤਿਆਰੀਆਂ ਵਾ। ਤੇ ਹਲਵਾਈਆਂ ਦੀਆਂ ਜਿਹੜੀਆਂ ਦੁਕਾਨਾਂ ਵਾ ਮੇਲੇ ਦੇ ਵਿੱਚ, ਇਹ ਵੀ ਇੱਕ ਰੌਣਕ ਦਾ ਪ੍ਰਤੀਕ ਹੁੰਦੀਆਂ ਵਾ।
ਮਾੜਾ ਜਿਹਾ ਇੱਕ ਦਹੀਂ ਚੈੱਕ ਕਰੀਏ ਜਰਾ।
ਇਹਨਾਂ ਤੋਂ ਬਿਨਾਂ ਵੀ ਜਿੱਦਾਂ ਹੋਰ ਝੂਲੇ ਵਗੈਰਾ ਹੋ ਗਏ, ਤੇ ਹਲਵਾਈਆਂ ਤੋਂ ਬਿਨਾਂ ਵੀ ਜਿਹੜੇ ਮੇਲੇ ਦੀਆਂ ਦੁਕਾਨਾਂ ਜਾਂ ਮੇਲਾ ਉਹ ਅਧੂਰਾ ਰਹਿੰਦਾ ਵਾ, ਕਿਉਂਕਿ ਜਿਹੜੀਆਂ ਜਲੇਬਾਂ, ਮਠਿਆਈਆਂ, ਪਕੌੜੇ ਆ, ਉਹ ਇਹਨਾਂ ਦੀ ਵੱਖਰੀ ਇੱਕ ਦੁਕਾਨ ਦੀ ਜਿਹੜੀ ਆ ਉਹ ਲੁੱਕ ਬਣ ਜਾਂਦੀ ਆ ਮੇਲੇ ਦੇ ਵਿੱਚ। ਆਹ ਵੇਖੋ ਵੀ ਇੱਧਰ ਗਰਮ ਗਰਮ ਜਲੇਬੀਆਂ ਨਿਕਲ ਰਹੀਆਂ ਨੇ,
ਲੈ ਲਿਆ ਆ ਲਫਾਫਾ ਚੁੱਕ ਲਾ।
ਤੇ ਜਲੇਬੀਆਂ ਆਪਾਂ ਵੈਸੇ ਵੀ ਖਾ ਵੀ ਖਾ ਲਈਆਂ ਸੀਗੀਆਂ। ਤੇ ਦੋਸਤੋ, ਕਿਸ ਤਰ੍ਹਾਂ ਦੀ ਲੱਗੀ ਆ ਤੁਹਾਨੂੰ ਵੀਡੀਓ? ਜੇਕਰ ਵੀਡੀਓ ਚੰਗੀ ਲੱਗੀ ਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਜੇਕਰ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਵੀ ਕਰ ਲੈਣਾ। ਵੀਡੀਓ ਦੇਖਣ ਲਈ ਧੰਨਵਾਦ। ਇਹ ਮੇਲਾ ਇੱਕ ਵਾਰੀ ਫਿਰ ਤੋਂ ਤੁਹਾਨੂੰ ਜਾਂਦੇ ਹੋਏ ਦੱਸ ਦਿੰਨੇ ਆ, ਪਿੰਡ ਖਾਨਪੁਰ, ਤਹਿਸੀਲ ਬਾਬਾ ਬਕਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਪੈਂਦਾ ਹੈ। ਇਸ ਮੇਲੇ ਦੇ ਵਿੱਚ ਕਾਫੀ ਦੂਰੋਂ ਨੇੜੇ ਸੰਗਤਾਂ ਪਹੁੰਚਦੀਆਂ ਨੇ। ਤੇ ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਹਾਂ ਨਵੀਂ ਵੀਡੀਓ ਦੇ।